ਕਿਹੋ ਜਿਹਾ ਸਮਾਂ ਆ ਚੁੱਕਿਆ ਹੈ ਕਿ ਪਤੀ ਪਤਨੀ ਦੇ ਰਿਸ਼ਤੇ ਵੀ ਤਾਰ-ਤਾਰ ਹੁੰਦੇ ਹੋਏ ਨਜ਼ਰ ਆ ਰਹੇ ਨੇ। ਦਰਅਸਲ ਪਤੀ ਵੱਲੋਂ ਆਪਣੀ ਹੀ ਪਤਨੀ ਨੂੰ ਮਾਰ ਮੁਕਾ ਦਿੱਤਾ ਗਿਆ ਹੈ, ਜਿਸ ਤੋਂ ਬਾਅਦ ਹੁਣ ਪੇਕੇ ਪਰਿਵਾਰ ਵੱਲੋਂ ਆਪਣੀ ਧੀ ਦੀ ਮੌਤ ਦੇ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ। ਦਰਅਸਲ ਮਾਮਲੇ ਨੂੰ ਲੈ ਕੇ ਜਾਣਕਾਰੀ ਸਾਹਮਣੇ ਆਈ ਸੀ ਕਿ ਮ੍ਰਿਤਕ ਪਤਨੀ, ਜਿਸ ਦਾ ਦਸ ਸਾਲ ਪਹਿਲਾਂ ਵਿਆਹ ਹੁੰਦਾ ਹੈ ਤੇ ਇਸ ਦੇ ਤਿੰਨ ਬੱਚੇ ਵੀ ਦੱਸੇ ਜਾ ਰਹੇ ਨੇ। ਦੱਸਿਆ ਜਾ ਰਿਹਾ ਕਿ ਘਰ ਦੇ ਵਿੱਚ ਘਰੇਲੂ ਕਲੇਸ਼ ਚੱਲਦਾ ਰਹਿੰਦਾ ਸੀ, ਪਤੀ ਵੱਲੋਂ ਜਿਹੜੀ ਆਪਣੀ ਪਤਨੀ ਨੇ ਆ ਕੁੱਟਮਾਰ ਵੀ ਕੀਤੀ ਜਾਂਦੀ ਸੀ ਅਤੇ ਭਰਾ ਵੱਲੋਂ ਇਸ ਪੂਰੀ ਕਹਾਣੀ ਨੂੰ ਬਿਆਨ ਕਰਨ ਦੌਰਾਨ ਦੱਸਿਆ ਜਾ ਰਿਹਾ ਕਿ ਉਸਦੀ ਭੈਣ ਦਾ ਉਸ ਨੂੰ ਫੋਨ ਆਂਦਾ ਹੈ ਕਿ ਉਸਦੇ ਘਰ ਵਾਲੇ ਵੱਲੋਂ ਉਸਦੀ ਮਾਰਕੁੱਟ ਕੀਤੀ ਜਾ ਰਹੀ ਹੈ, ਤਾਂ ਜਦੋਂ ਭਰਾ ਆਪਣੀ ਭੈਣ ਕੋਲ ਪਹੁੰਚਦਾ ਹੈ ਤਾਂ ਉਸ ਉੱਤੇ ਵੀ ਹਮਲਾ ਕਰਨ ਦੀ ਕੋਸ਼ਿਸ਼ ਕਰਦਾ ਹੈ ਤੇ ਆਖਿਰ ਦੇ ਵਿੱਚ ਉਸਦੇ ਭੈਣ ਨੂੰ ਜਿਹੜਾ ਹੈਗਾ ਰੋਡ ਮਾਰ ਕੇ, ਯਾਨੀ ਕਿ ਤੇਜ਼ ਹਥਿਆਰ ਨਾਲ ਹਮਲਾ ਕਰਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ। ਜਿਸ ਤੋਂ ਬਾਅਦ ਹੁਣ ਇਹ ਪੀੜਤ ਭਰਾ ਜਿਹੜਾ ਹੈਗਾ ਇਨਸਾਫ ਦੀ ਮੰਗ ਕਰ ਰਿਹਾ ਹੈ ਕਿ ਉਸ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਪੂਰਾ ਮਾਮਲਾ ਪਠਾਨਕੋਟ ਦੇ ਅਕਾਲਗੜ੍ਹ ਤੋਂ ਸਾਹਮਣੇ ਆਇਆ, ਜਿੱਥੇ ਪਤੀ ਨੇ ਆਪਣੀ ਹੀ ਪਤਨੀ ਨੂੰ ਮਾਰ ਦਿੱਤਾ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਪਤਨੀ ਦੀ ਪਹਿਚਾਣ ਜੋ ਕਿ ਪਤੀ ਵੱਲੋਂ ਮਾਰੀ ਗਈ ਹੈ, ਉਸ ਦਾ ਨਾਮ ਸਵਿਤਾ ਦੱਸਿਆ ਜਾ ਰਿਹਾ, ਜਿਸ ਦੀ ਉਮਰ ਮਹਿਜ਼ ਤੇਤੀ ਸਾਲਾਂ ਦੀ ਦੱਸੀ ਜਾ ਰਹੀ ਹੈ। ਅਤੇ ਉੱਥੇ ਜੇ ਘਰ ਵਾਲੇ ਦੀ ਗੱਲ ਕੀਤੀ ਜਾਵੇ ਤਾਂ ਦੱਸਿਆ ਜਾ ਰਿਹਾ ਕਿ ਸਵਿਤਾ ਦਾ ਜਿਹੜਾ ਵਿਆਹ ਸੀਗਾ ਉਸਦੇ ਘਰ ਵਾਲੇ ਨਾਲ ਹੋਏ ਨੂੰ ਦਸ ਸਾਲ ਹੋ ਚੁੱਕੇ ਸੀ। ਬਲਰਾਮ ਉਸਦਾ ਨਾਮ ਦੱਸਿਆ ਜਾ ਰਿਹਾ ਤੇ ਮੋਟਰਸਾਈਕਲ ਦੀ ਮੁਰੰਮਤ ਦਾ ਕਾਰੋਬਾਰ ਕਰਦਾ ਸੀ ਅਤੇ ਸਵੇਰੇ ਹੀ ਜਦੋਂ ਭੈਣ ਦਾ ਫੋਨ ਆਉਂਦਾ, ਭਰਾ ਪਹੁੰਚਦਾ ਹੈ, ਹਮਲਾ ਕਰਨ ਦੀ ਕੋਸ਼ਿਸ਼ ਕਰਦਾ ਉਸਦਾ ਪਤੀ, ਤਾਂ ਉਸ ਨੂੰ ਉਸ ਨੂੰ ਆਪਣੇ ਘਰ ਵਾਲੇ ਨੂੰ ਜਿਹੜਾ ਹੈਗਾ ਮੌਤ ਦੇ ਘਾਟ ਉਸ ਵੱਲੋਂ ਉਤਾਰ ਦਿੱਤਾ ਜਾਂਦਾ। ਤਾਂ ਹੁਣ ਇਹ ਪੀੜਤ ਪਰਿਵਾਰ ਜਿਹੜਾ ਹੈਗਾ ਇਹ ਮੰਗ ਕਰ ਰਿਹਾ ਇਨਸਾਫ ਦੀ ਕਿ ਉਸ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਦੋ ਬੱਚੇ ਨੇ ਅਤੇ ਇੱਕ ਮਾਸੂਮ ਬੱਚਾ ਵੀ ਹੈ ਜਿਸ ਦੀ ਉਮਰ ਮਹਿਜ਼ ਪੰਜ ਮਹੀਨਿਆਂ ਦੀ ਦੱਸਿਆ ਜਾ ਰਿਹਾ ਹੈ ਕਿ ਇਸ ਕਰਕੇ ਉਸਦੇ ਪਰਿਵਾਰ ਨੂੰ ਜਿਹੜਾ ਇਨਸਾਫ ਮਿਲਣਾ ਚਾਹੀਦਾ ਹੈ। ਕਿਸ ਤਰ੍ਹਾਂ ਉਸਦੀ ਭੈਣ ਨੂੰ ਮਾਰਿਆ, ਸਭ ਦਾ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਹੈ। ਤਾਂ ਕੀ ਕਹਿੰਦਾ ਨਜ਼ਰ ਆ ਰਿਹਾ ਪੀੜਤ ਭਰਾ, ਸੁਣਦੇ ਹਾਂ।
ਮੇਰੇ ਸਿਸਟਰ ਲੱਗਦੇ, ਸਵਿਤਾ ਦੇਵੀ ਨਾਂ ਸੀ ਇਹਦਾ। ਗੱਲਬਾਤ ਆ, ਲੜਾਈ ਹੋਈ ਆ, ਮੈਨੂੰ ਫੋਨ ਗਿਆ, ਮੈਂ ਕਿਹਾ ਚੱਲ ਮਾਰਨਾ ਹੁਣੀ। ਮੈਂ ਜਦੋਂ ਨੂੰ ਆਇਆ ਉਹਨੂੰ ਦੁਨੀਆ ਉੱਜੜ ਗਈ ਸੀ। ਮੈਂ ਕੀ ਕਰਨਾ ਇੱਥੇ?
ਕਿਸ ਤਰ੍ਹਾਂ ਡੈਥ ਹੋਈ ਹੈ?
ਰਾ.ਡ ਮਾਰਿਆ ਸਿਰ 'ਚ ਉਹਨੂੰ।
ਕਿੰਨੇ ਮਾਰੇ?
ਕਿਹਨਾਂ ਵੱਲੋਂ?
ਉਹਦੇ ਘਰ ਵਾਲੇ ਵੱਲੋਂ।
ਕੋਈ ਲੜਾਈ ਝਗੜਾ ਸੀ ਕਿਸੇ ਨੂੰ ਲੈ ਕੇ?
ਕੱਲ ਦੀ ਕੋਈ ਲੜਾਈ ਨਹੀਂ, ਕੱਲ ਅਸੀਂ ਆਏ ਹੋਏ ਸੀ ਇਹਦੇ ਕੋਲ, ਬ- ਬੜੇ ਵਧੀਆ ਸ਼ਾਂਤ ਨਾਲ ਰਹਿਣ ਦੇ। ਸਵੇਰੇ ਪੰਜ ਵਜੇ ਨਾਲ ਜਦੋਂ ਫੋਨ ਕੀਤਾ, ਉਦੋਂ ਕਹਿੰਦੀ ਭਾਜੀ ਮੈਨੂੰ ਬਚਾ ਲਓ। ਮੈਂ ਦੌੜਿਆ ਇੱਧਰ ਨੂੰ ਤੇ ਮੇਰੇ ਆਂਦੇ ਨੂੰ ਦੁਨੀਆ ਉੱਜੜ ਗਈ ਭਰਾ।
ਕਿੰਨਾ ਕੁ ਚਿਰ ਹੋਇਆ ਸ਼ਾਦੀ ਹੋਏ ਨੂੰ?
ਚੌਦਾਂ ਚ ਹੋਇਆ ਵਿਆਹ ਉਹਨਾਂ ਦਾ।
ਤੇ ਕਿੰਨੇ ਕੁ ਬੱਚੇ ਹੈਗੇ ਉਹਨਾਂ ਦੇ?
ਬੱਚੇ ਤਿੰਨ ਬੱਚੇ ਆ, ਪੰਜ ਸਾਲ ਪੰਜ ਮਹੀਨਿਆਂ ਦਾ ਮੁੰਡਾ ਛੋਟਾ, ਦੋ ਬੇਟੀਆਂ ਵੱਡੀਆਂ।
ਪਹਿਲਾਂ ਵੀ ਮਾਰਦੇ ਪਹਿਲਾਂ ਵੀ ਮਾਰਦਾ ਸੀ।
ਪਹਿਲੇ ਵੀ ਝਗ- ਪਹਿਲੇ ਵੀ ਝਗੜਾ ਹੋਇਆ ਕਦੇ? ਪਹਿਲੇ
ਪਹਿਲਾਂ ਜਦੋਂ ਬੱਚਾ ਬੁੱਚੀ ਕੋਈ ਨਹੀਂ ਸੀ, ਉਦੋਂ ਮਾਰਦਾ ਰਿਹਾ, ਤੇ ਕੁੜੀ ਸਾਡੇ ਨਾਲ share ਹੀ ਨਹੀਂ ਕਰਦੀ ਸੀ ਗੱਲ ਵੀ ਚਲੋ ਆਪਣਾ ਟਾਈਮ ਕੱਢੀ ਜਾਓ। ਜਦੋਂ ਬੇਟੀ ਵੱਡੀ ਹੋਈ ਤੇ ਫਿਰ ਇਹਨੂੰ ਮਤਲਬ ਵਧੀਆ ਰਹਿਣ ਲੱਗ ਪਏ ਆਪਾਂ ਚ।
ਘਰ ਵਾਲੇ ਦਾ ਕੀ ਨਾਂ ਹੈ?
ਬਲਰਾਮ।
ਕੀ ਕੰਮ ਕਰਦੇ?
ਮੋਟਰਸਾਈਕਲ ਦੀ ਰਿਪੇਅਰ ਕਰਦਾ ਰਿਹਾ।
ਕਿਹੜੀ ਜਗ੍ਹਾ?
ਅਕਾਲਗੜ੍ਹ ਹੀ ਪੈਂਦਾ।
ਤੇ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਸਾਨੂੰ ਨੂੰ ਇਨਸਾਫ ਚਾਹੀਦਾ ਜੀ, ਠੀਕ ਹੈ। ਨੀ ਧੀ ਸਾਡੀ ਉੱਜੜ ਗਈ, ਘਰ ਸਾਡਾ ਉੱਜੜ ਗਿਆ, ਬੱਚੇ ਛੱਡ ਗਏ ਸਾਡੇ ਵਾਸਤੇ, ਬਾਅਦ ਚੋਂ ਉਹ ਨਿਸ਼ਾਨੀ ਛੱਡ ਗਈ ਕੁੜੀ, ਅਸੀਂ ਪਾਲਾਂਗੇ ਜਿੱਦਾਂ ਦੇ ਸਾਡੇ ਕੋਲ ਮਾੜਾ ਮੋਟਾ ਗਰੀਬੀ ਦਾ ਵਾਲਾ ਹੋਇਆ।
ਅੱਜ ਸਵੇਰੇ ਕਰੀਬ ਨੌਂ ਕੁ ਵਜੇ ਰੰਧਾਵਾ ਹਸਪੀਟਲ ਮਲਕਪੁਰ ਤੋਂ ਸਾਨੂੰ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਸੀਗੀ ਕਿ ਉੱਥੇ ਇੱਕ ਪੇਸ਼ੈਂਟ ਜਿਹਦਾ ਨਾਮ ਸਵਿਤਾ ਦੇਵੀ ਹੈਗਾ, ਜੋ ਪਿੰਡ ਤਾਜਪੁਰ ਦੀ ਰਹਿਣ ਵਾਲੀ ਹੈ, ਇਸ ਔਰਤ ਦੇ ਉੱਤੇ ਇੱਕ ਤੇਜ਼ਧਾਰ ਹਥਿਆਰ ਨਾਲ ਵਾਰ ਕੀਤਾ ਗਿਆ ਸੀਗਾ, ਜਿਹਦੇ ਕਰਕੇ ਕਿ ਇਹਦੀ ਮੌਤ ਹੋ ਗਈ ਸੀਗੀ। ਜਿਸ ਦੇ ਉਪਰੰਤ ਪੁਲਿਸ ਪਾਰਟੀ ਜਿਹੜੀ ਸੀਗੀ ਮੌਕੇ ਤੇ ਭੇਜੀ ਗਈ। ਮੌਕੇ ਤੇ ਪਹੁੰਚ ਕੇ ਜਿਹੜੇ ਔਰਤ ਦੇ ਪਰਿਵਾਰਜਨ ਹੈਗੇ ਨੇ, ਪਿਤਾ, ਭਰਾ ਸੋਹਣ ਲਾਲ, ਉਹਦੇ ਬਿਆਨਾਂ ਦੇ ਮੁਕੱਦਮਾ ਦਰਜ ਜੋ ਕੀਤਾ ਗਿਆ, ਉਹ ਇਸੇ ਔਰਤ ਦਾ ਹਸਬੈਂਡ ਹੈਗਾ ਜਿਹਦਾ ਨਾਂ ਕਿ ਬਲਰਾਮ ਹੈਗਾ, ਉਹਨਾਂ ਨੇ ਉਹਦੇ ਤੇ ਐਲੀਗੇਸ਼ਨ ਲਾਏ ਨੇ ਕਿ ਅ, ਬਲਰਾਮ ਨੇ ਹੀ ਤੇਜ਼ਧਾਰ ਹਥਿਆਰ ਨਾਲ ਉਹਦੀ ਭੈਣ ਦਾ ਕਤਲ ਕੀਤਾ, ਜਿਹਦੇ ਕਰਕੇ ਕਿ ਇਹ- ਇਹਦੇ ਜਿਹੜਾ ਬਲਰਾਮ, ਜਿਹੜਾ ਲੜਕੀ ਦਾ ਪਤੀ ਹੈਗਾ, ਇਹਦੇ ਖਿਲਾਫ ਇੱਕ ਸੌ ਤਿੰਨ ਬੀਐਨਐਸ ਦੇ ਤਹਿਤ ਮੁਕੱਦਮਾ ਦਰਜ ਕੀਤਾ ਗਿਆ ਤੇ ਤਫਤੀਸ਼ ਜਾਰੀ ਹੈ। ਹੈਗਾ ਉਹਨੂੰ ਪੁਲਿਸ ਹਿਰਾਸਤ ਵਿੱਚ ਲਿਆ ਲਿਆ ਗਿਆ ਤੇ ਉਹਦੇ ਕੋਲੋਂ ਪੁੱਛਗਿੱਛ ਜਾਰੀ ਹੈ ਤੇ ਜੋ ਵੀ ਕਾਰਨ ਹੋਣਗੇ ਮੌਤ ਦੇ, ਉਹ ਤਫਤੀਸ਼ ਵਿੱਚ ਸਾਹਮਣੇ ਆ ਜਾਣਗੇ।